govindghat ਪਹੁੰਚ ਗਏ ਆ। ਇੱਥੋਂ ਹੁਣ ਅੱਗੇ ਦਾ ਸਫ਼ਰ ਤੈਅ ਕਰਾਂਗੇ। ਹੁਣ ਗੁਰਦੁਆਰਾ ਸਾਹਿਬ ਜਾਂਦੇ ਆ, ਪਹਿਲਾਂ ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ, ਕੁਝ ਖਾਣੇ ਪੀਂਦੇ ਆ, ਫਿਰ ਉੱਥੋਂ ਅੱਗੇ ਦੀ ਟਰੈਕਿੰਗ ਕਰਾਂਗੇ ਸ਼ੁਰੂ। ਵਲੌਗਿੰਗ ਸ਼ੁਰੂ ਕਰ ਰਹੇ ਆ, ਗੁਰੂ ਘਰ ਤੋਂ ਕਰ ਰਹੇ ਆ। ਜ਼ਰੂਰ ਸਪੋਰਟ ਕਰਿਓ, ਸ਼ੇਅਰ ਕਰਿਓ। ਕੋਸ਼ਿਸ਼ ਕਰੂੰਗਾ ਕਿ ਹਾਂ ਇਸ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਹੀ ਕਰਿਆ ਜਾਵੇ ਆ ਨੈਕਸਟ ਟਾਈਮ ਤੋਂ, ਤੇ ਕਮੀਆਂ ਪੇਸ਼ੀਆਂ ਜ਼ਰੂਰ ਦੱਸਿਓ, ਅੱਗੇ ਤੋਂ ਸੁਧਾਰਾਂਗੇ, ਕਿਉਂਕਿ ਮੈਂ ਫਸਟ ਟਾਈਮ ਕਰ ਰਿਹਾ ਵਲੌਗਿੰਗ। ਹਾਂਜੀ, ਅਸੀਂ ਹੈਗੇ ਆ ਗੁਰਦੁਆਰਾ govindghat ਸਾਹਿਬ ਤੇ ਮੈਂ ਤੇ ਚਾਚਾ ਹੁਣੇ ਬਸ ਦਰਸ਼ਨ ਕਰਕੇ ਹਟੇ ਆ ਤੇ ਹੁਣ ਕੁਝ ਛਕਦੇ ਆ ਲੰਗਰ ਪ੍ਰਸ਼ਾਦਾ, ਉਸ ਤੋਂ ਬਾਅਦ ਫਿਰ ਚੱਲਦੇ ਆ। ਤੁਹਾਨੂੰ ਨਾਲ ਦੀ ਨਾਲ ਸਾਰੀ ਚੀਜ਼ਾਂ ਦਿਖਾਉਂਦੇ ਆ, ਕੀ ਹੈ ਕੀ ਨਹੀਂ, ਕਿਵੇਂ ਦੀ ਯਾਤਰਾ, ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਕੀ ਕੀ ਅੱਗੇ ਸੁਵਿਧਾਵਾਂ ਹੈਗੀਆਂ ਨੇ ਖਾਣ ਪੀਣ ਦੀਆਂ ਤੇ ਕਿਵੇਂ ਕਿਵੇਂ ਹੈ, ਕੀ ਕੀ ਚੀਜ਼ ਦੀ ਜ਼ਰੂਰਤ ਹੁੰਦੀ ਹੈ। ਜਿਹੜੇ ਪਹਿਲੀ ਵਾਰੀ ਆ ਰਹੇ ਨੇ ਉਹਨਾਂ ਲਈ ਬਹੁਤ ਜ਼ਿਆਦਾ ਹੈਲਪਫੁਲ ਰਹੇਗਾ ਸਾਡਾ ਵਲੌਗ। ਮਾਰਕੀਟ ਮਾਰਕੀਟ 'ਚ ਆਏ ਆ ਹੁਣ, ਸੋਟੀਆਂ ਜੀਆਂ ਲੈਣੀਆਂ ਨੇ, ਨਾਲ ਉੱਪਰ ਟਰੈਕਿੰਗ ਕਰਨ 'ਚ ਬਹੁਤ ਹੈਲਪ ਕਰਦੀਆਂ ਨੇ। ਸੋ ਗਾਈਜ਼, ਗੁਰਦੁਆਰਾ ਸਾਹਿਬ ਤੋਂ ਅਸੀਂ ਨਿਕਲ ਚੁੱਕੇ ਹਾਂ ਟਰੈਕਿੰਗ ਵਾਸਤੇ। ਹੁਣ ਉੱਪਰ ਜਾਣਾ ਇੱਥੇ ਪੁਲ ਦੇ ਉੱਤੇ, ਇੱਥੋਂ ਗੱਡੀਆਂ ਮਿਲਣਗੀਆਂ। ਇਹ ਸਾਨੂੰ ਤਿੰਨ ਤੋਂ ਚਾਰ ਕਿਲੋਮੀਟਰ ਦਾ ਸਾਡਾ ਜਿਹੜਾ ਪੈਦਲ ਸਫ਼ਰ ਹੈ ਉਹ ਸਾਡਾ ਕਵਰ ਕਰਵਾ ਦੇਣਗੀਆਂ। ਉਸ ਤੋਂ ਬਾਅਦ ਫਿਰ ਅੱਗੇ ਤੋਂ ਪੈਦਲ ਯਾਤਰਾ ਅਸੀਂ ਕੰਟੀਨਿਊ ਕਰਾਂਗੇ। ਅੱਜ ਵਾਸਤੇ ਗੁਰੂ ਗੋਬਿੰਦ ਧਾਮ ਗੁਰਦੁਆਰਾ ਸਾਹਿਬ ਰੁਕਾਂਗੇ ਜਾ ਕੇ, ਤੇ ਉਸ ਤੋਂ ਬਾਅਦ ਬਸ ਨਾਲ ਦੀ ਨਾਲ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਿਊ ਤੇ ਸਾਰਾ ਪ੍ਰੋਸੈਸ ਕੀ ਹੈ ਕੀ ਨਹੀਂ ਹੈ। ਉਹ ਪੁਲ ਦੇ ਉੱਤੇ ਜਾਣਾ, ਇੱਥੋਂ ਗੱਡੀਆਂ ਮਿਲਣਗੀਆਂ ਸਾਨੂੰ। ਇਹ ਗੱਡੀ ਸਾਨੂੰ ਚਾਰ ਕਿਲੋਮੀਟਰ ਤੱਕ ਛੱਡੇਗੀ। ਉਸ ਤੋਂ ਬਾਅਦ ਫਿਰ ਅੱਗੇ ਦਾ ਸਫ਼ਰ ਤੁਹਾਨੂੰ ਦਿਖਾਉਂਦੇ ਹਾਂ। ਵਿਊ ਬਹੁਤ ਘੈਂਟ ਹੈ ਇੱਥੇ ਦਾ, ਚੈੱਕ ਕਰੋ। ਹਾਂਜੀ, ਸੋ ਤਿੰਨ ਕਿਲੋਮੀਟਰ ਉੱਪਰ ਆ ਚੁੱਕੇ ਹਾਂ, ਗੱਡੀ 'ਚ ਕੀਤਾ ਸਫ਼ਰ ਤੇ ਤਿੰਨ ਕਿਲੋਮੀਟਰ ਦਾ ਸਫ਼ਰ ਅਸੀਂ ਗੱਡੀ 'ਚ ਕਰ ਲਿਆ। ਹੁਣ ਇਸ ਤੋਂ ਬਾਅਦ ਅਸੀਂ ਕਰਨੀ ਹੈ ਪੈਦਲ ਟਰੈਕ, ਇੱਧਰ ਅੱਗੇ ਜਾਣਾ ਹੈ। ਆ ਇੱਧਰ ਨਾਲ ਦੀ ਨਾਲ ਨਦੀ ਹੈ ਪਾਰ, ਪਾਣੀ ਆਈ ਜਾਂਦਾ ਉੱਧਰੋਂ। ਆ ਇੱਧਰੋਂ ਆਏ ਹਾਂ ਅਸੀਂ ਨੀਚੇ ਤੋਂ, ਗੱਡੀਆਂ ਖੜੀਆਂ ਨੇ ਇੱਥੇ, ਸਮਾਨ ਸਮੂਨ ਦੀ ਇੱਕ ਵਾਰ ਸੈਟਿੰਗ ਕਰ ਰਹੇ ਹਾਂ। ਹੁਣ ਇੱਥੋਂ ਚੱਲਣਾ ਅਸੀਂ ਪੈਦਲ, ਠੀਕ ਹੈ ਜੀ। ਆਹ ਰਸਤਾ ਅੱਗੇ ਦਾ ਤੁਹਾਨੂੰ ਨਾਲ ਦੀ ਨਾਲ ਅੱਗੇ ਜਾ ਕੇ ਵਿਊ ਦਿਖਾਉਂਦੇ ਆ। ਥੋੜਾ ਜਿਹਾ ਧੁੱਪ ਵਾਲਾ ਕੱਢ ਲਈਏ ਪੈਂਡਾ, ਫਿਰ ਅੱਗੇ ਦਾ ਤੁਹਾਨੂੰ ਦੱਸਦੇ ਆ ਜੀ। ਹਾਂਜੀ ਗਾਈਜ਼, ਸੋ ਪੈਦਲ ਟਰੈਕਿੰਗ ਕਰ ਲਈ ਆਪਾਂ ਸ਼ੁਰੂ ਤੇ ਆਹ ਕੁਛ ਮਾਹੌਲ ਹੈ। ਸਿੱਧੀ ਟੱਕਰ ਦੀ ਚੜ੍ਹਾਈ ਹੈ ਪਹਿਲੀ ਸ਼ੁਰੂਆਤ ਦੇ ਵਿੱਚ ਹੀ। ਥੋੜੀ ਥੋੜੀ ਠੰਡੀ ਹਵਾ ਆ ਰਹੀ ਹੈ, ਕੁਛ ਦੁਪਹਿਰ ਨਾ ਤਾਂ ਕਰਕੇ। ਆ ਇੱਥੇ ਖੱਚਰ ਖੜੇ ਨੇ, ਜਿਨ੍ਹਾਂ ਨੇ ਖੱਚਰਾਂ ਤੇ ਜਾਣਾ ਹੁੰਦਾ, ਪੈਦਲ ਨਹੀਂ ਟਰੈਕ ਕਰ ਸਕਦੇ, ਉਹ ਖੱਚਰਾਂ ਤੇ ਜਾਂਦੇ ਆ। ਸੋ ਆਪਾਂ ਹੁਣ ਵੈਸੇ ਹਲੇ ਸ਼ੁਰੂ ਹੀ ਕਰਿਆ ਤੇ ਫਿਰ ਉਸ ਤੋਂ ਬਾਅਦ ਹੁਣ ਦੇਖਦੇ ਆ। ਮੇਰੇ ਨਾਲ ਦੇ ਕਾਫੀ ਅੱਗੇ ਚੱਲ ਗਏ ਆ, ਮੈਂ ਉਹਨਾਂ ਨੂੰ ਕਹਿ ਵੀ ਰਿਹਾ ਕਿ ਆਰਾਮ ਨਾਲ ਚੱਲੋ, ਉਹ ਹੁਣ ਕਾਹਲੀ ਕਰ ਰਹੇ ਆ, ਅੱਗੇ ਜਾ ਕੇ ਫਿਰ ਤੰਗ ਹੋਣਗੇ। ਉਹ ਜਾਈ ਜਾਂਦੇ ਆ ਅੱਗੇ ਭੱਜੇ ਭੱਜੇ, ਕਿਉਂਕਿ ਜਦੋਂ ਸਫ਼ਰ ਜ਼ਿਆਦਾ ਹੋਵੇ, ਇੱਕ ਤਾਂ ਵਜ਼ਨ ਹੈ, ਨਾਲ ਫਿਰ ਕੱਪੜੇ ਕੁੱਪੜੇ ਵਗੈਰਾ ਵੀ ਕੈਰੀ ਕਰੇ ਹੋਏ ਆ ਹਨਾ, ਉਹਦੇ ਕਰਕੇ ਜੇ ਸਫ਼ਰ ਜ਼ਿਆਦਾ ਹੋਵੇ ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਆਰਾਮ ਆਰਾਮ ਨਾਲ ਚੱਲਣਾ ਚਾਹੀਦਾ, ਕਿਉਂਕਿ ਪਹੁੰਚਣਾ ਤਾਂ ਤੁਸੀਂ ਸ਼ਾਮ ਤੱਕ ਹੀ ਹੈ।
ਘੰਟੇ ਬਾਅਦ ਵੀ ਜਾ ਕੇ ਆਰਾਮ ਹੀ ਕਰਨਾ ਤੇ ਪਹਿਲਾਂ ਵੀ, ਇਸ ਕਰਕੇ ਆਰਾਮ ਨਾਲ ਚੱਲੋ, ਕਿਉਂਕਿ ਵਾਪਸੀ ਵੀ ਪੈਦਲ ਹੀ ਹੈ। ਇਸ ਕਰਕੇ ਹਲੇ ਨੀਚੇ ਥੋੜ੍ਹਾ ਜਿਹਾ ਜਿਹੜਾ ਮੌਸਮ ਹੈ ਉਹ ਥੋੜ੍ਹੀ ਜਿਹੀ ਗਰਮੀ ਹੈ, ਕੁਛ ਪੈਦਲ ਚੱਲ ਰਹੇ ਆ ਇਸ ਕਰਕੇ ਵੀ ਗਰਮੀ ਲੱਗ ਰਹੀ ਹੈ। ਬਾਕੀ ਤੁਹਾਨੂੰ ਅੱਗੇ ਦਾ ਵੀ ਸਾਰਾ ਦਿਖਾਉਂਦੇ ਆ ਡਿਟੇਲ। ਆ ਵਿੱਚ ਵਿੱਚ ਕੁਛ ਲੋਕ ਜਿਹੜੇ ਥੱਕ ਜਾਂਦੇ ਆ, ਰੁਕ ਜਾਂਦੇ ਆ, ਰੈਸਟ ਕਰ ਲੈਂਦੇ ਆ। ਤੁਹਾਨੂੰ ਦਿਖਾਉਂਦੇ ਆ ਸਾਰਾ ਵਿਊ। ਹਾਂ, ਥੱਕ ਗਏ, ਥੱਕ ਗਏ ਮੈਂ ਕਿਹਾ।
ਬੋਲ ਵਾਹਿਗੁਰੂ।
ਬਸ ਬੋਲ ਨਹੀਂ ਨਿਕਲ ਰਿਹਾ ਹੁਣ। ਚੜਾਈ ਪੂਰੀ ਟੱਕਰ ਦੀ ਹੈ, ਪਸੀਨਾ ਆ ਰਿਹਾ, ਮਸ਼ੀਨਰੀਆਂ ਲੋਡ ਮੰਨ ਰਹੀਆਂ ਨੇ, ਪਰ ਹਾਲੇ ਸ਼ੁਰੂਆਤ ਹੈ। ਜਿਵੇਂ ਜਿਵੇਂ ਮੌਸਮ ਠੰਡਾ ਹੋ ਜਾਊਗਾ ਉਵੇਂ ਉਵੇਂ ਹੋਰ ਈਜ਼ੀ ਹੋ ਜਾਊਗਾ ਟਰੈਕ ਕਰਨਾ। ਜਿਵੇਂ ਨੇ ਕਿ ਆਰਾਮ ਆਰਾਮ ਨਾਲ ਛੋਟਾ ਛੋਟਾ ਸਟੈਪ ਪੱਟੀ ਜਾਓ, ਫਿਰ ਇੰਨਾ ਫੀਲ ਨਹੀਂ ਹੁੰਦਾ। ਤੁਸੀਂ ਪਹਿਲਾਂ ਹੀ ਕਾਹਲੀ ਕਰੋਗੇ, ਤੁਸੀਂ ਕਹੋਗੇ ਪਹਿਲਾਂ ਹੀ ਮੈਂ ਜ਼ਿਆਦਾ ਅੱਗੇ ਲੰਘ ਜਾਊਂਗਾ, ਫਿਰ ਅੱਗੇ ਜਾ ਕੇ ਤੁਸੀਂ ਥੱਕ ਜਾਣਾ, ਉਹਦਾ ਫਾਇਦਾ ਕੁਛ ਨਹੀਂ। ਇਸ ਕਰਕੇ ਆਰਾਮ ਨਾਲ ਟਰੈਕ ਕਰੋ, ਤੁਹਾਨੂੰ ਨਜ਼ਾਰੇ ਦਿਖਾਉਂਦੇ ਰਵਾਂਗੇ। ਹਲੇ ਅਸੀਂ ਆਪ ਨਜ਼ਾਰੇ 'ਚ ਹੋ ਜਾਈਏ ਪਹਿਲਾਂ ਥੋੜ੍ਹਾ ਜਿਹਾ, ਗਰਮੀ ਜ਼ਿਆਦਾ ਹੈ ਭਾਈ। ਇੱਥੋਂ ਥੋੜ੍ਹਾ ਜਿਹਾ ਪਲੇਨ ਹੈ, ਅੱਗੋਂ ਫੇਰ ਚੜਾਈ ਹੈ। ਉੱਤੇ ਘੋੜਿਆਂ ਤੇ ਆਈ ਜਾਂਦੇ ਆ ਲੋਕ ਜਿਨ੍ਹਾਂ ਤੋਂ ਨਹੀਂ ਪੈਦਲ ਟਰੈਕ ਕਰਿਆ ਜਾਂਦਾ, ਪਰ ਇੱਛਾ ਤਾਂ ਚਲੋ ਹਰੇਕ ਦੀ ਹੁੰਦੀ ਹੈ ਹਨਾ, ਦਰਸ਼ਨ ਕਰੀਏ ਜਾਂ ਜਾ ਕੇ ਆਈਏ, ਘੁੰਮ ਕੇ ਆਈਏ। ਵਾਹਿਗੁਰੂ ਸਾਰਿਆਂ ਦੀ ਯਾਤਰਾ ਸਫਲ ਕਰੇ। ਨੀਚੇ ਪਾਣੀ ਵਗ ਰਿਹਾ, ਤੁਸੀਂ ਆਵਾਜ਼ ਸੁਣ ਸਕਦੇ ਹੋ, ਆਵਾਜ਼ ਆ ਰਹੀ ਹੋਣੀ ਆ ਤੁਹਾਨੂੰ, ਬਹੁਤ ਘੱਟ ਹੈ ਪਰ ਆਵਾਜ਼ ਆ ਰਹੀ ਹੋਣੀ ਹੈ। ਨੀਚੇ ਪਾਣੀ ਵਗ ਰਿਹਾ ਇੱਥੇ, ਉਹਦੇ ਉਹਦੇ ਕਰਕੇ ਹੀ ਪਾਣੀ, ਹਵਾ ਠੰਡੀ ਆ ਰਹੀ ਹੈ ਪਾਣੀ ਕਰਕੇ, ਨੀਚੇ ਪਾਣੀ ਹੈ। ਤੇ ਥੋੜ੍ਹਾ ਜਿਹਾ ਨੀਚੇ ਵਾਲਾ ਜਿਹੜਾ ਟਰੈਕ ਸੀ ਥੋੜ੍ਹਾ ਜਿਹਾ ਤੰਗ ਸੀ, ਉੱਥੇ ਲੋਕ ਉੱਪਰ ਵਾਲੇ ਵੀ ਆ ਰਹੇ ਸੀ ਕਿ ਆਏ ਆ ਵੀ ਵੇਲ ਜੀ ਹੋਵੇ ਫਿਰ ਬੰਦਾ ਆਰਾਮ ਨਾਲ ਚੜ੍ਹ ਜਾਂਦਾ। ਤੇ ਹੁਣ ਘੁੱਟ ਘੁੱਟ ਪੀ ਕੇ ਪਾਣੀ ਅੱਗੇ ਦੁਬਾਰੇ ਕੰਟੀਨਿਊ ਕਰ ਰਹੇ ਆ। ਅੱਜ ਸ਼ਾਮ ਤੱਕ ਦਾ ਟਾਰਗੇਟ, ਵੈਸੇ ਤਾਂ ਸ਼ਾਮ ਤੋਂ ਪਹਿਲਾਂ ਪਹੁੰਚ ਹੀ ਜਾਵਾਂਗੇ, ਪਰ ਦੇਖਦੇ ਆ। ਹਾਂ ਬਾਈ, ਦੁਨੀਆ ਜਾ ਰਹੀ ਸੀ, ਕਿਆ ਕਹਿਣਾ?
ਹਾਂ ਲੋਕ ਯਾਰ ਸੇ- ਸੰਗਤ ਜਾ ਰਹੀ ਹੈ, ਦੇਖੋ ਆਪਾਂ ਕਿਉਂ ਪਿੱਛੇ ਹਟੀਏ, ਹੈ ਨਾ? ਸਾਰੀ ਸੰਗਤ ਜਾ ਰਹੀ ਹੈ, ਆਪਾਂ ਵੀ ਯਾਰ ਚਲੇ ਜਾ ਰਹੇ ਹਾਂ ਹੌਲੀ ਹੌਲੀ।
ਚਲੋ ਜਾਣਾ ਤਾਂ ਹੈਗਾ ਹੀ ਆ, ਹੁਣ ਆ ਗਏ ਆ।
ਬਾਬਾ ਜੀ
ਇੰਨੀ ਇੰਨੀ ਉਮਰ ਦੇ ਲੋਕ ਆ ਰਹੇ ਆ ਭਾਈ, ਦੇਖਦੇ ਆ ਅੱਸੀ ਅੱਸੀ ਸਾਲ ਤੋਂ ਪਲੱਸ ਦੇ ਬਜ਼ੁਰਗ ਹੁੰਦੇ ਆ, ਛੋਟੇ ਛੋਟੇ ਬੱਚੇ ਨੇ, ਉਹ ਨਹੀਂ ਫੀਲ ਕਰਦੇ।
ਬੱਚੇ ਦੇਖ ਛੋਟੇ ਛੋਟੇ
ਚੱਲ ਬੱਚਿਆਂ ਦਾ ਤਾਂ ਫਿਰ ਵੀ ਕੁਝ ਨਹੀਂ ਹੈਗਾ ਇੰਨਾ, ਆਇਆ ਵੀ ਬਜ਼ੁਰਗ ਜਾ ਰਹੇ ਆ, ਫਿਰ ਵੀ ਬੜੀ ਸਿਫਤ ਹੈ। ਮਨ 'ਚ ਸ਼ਰਧਾ ਹੋਵੇ ਫਿਰ ਲੈ ਕੇ ਜਾਣ ਵਾਲਾ ਤਾਂ ਵਾਹਿਗੁਰੂ ਆਪ ਹੀ ਹੈ, ਦੁਨੀਆ ਆਉਂਦੀ ਹੈ। ਸੋ ਇਹ ਹੈ ਕਿ ਮੈਂ ਬਹੁਤ ਟਾਈਮ ਬਾਅਦ ਆ ਰਿਹਾ, ਗਿਆਰਾਂ ਤੋਂ ਬਾਰਾਂ ਸਾਲ ਹੋ ਗਏ। ਮੈਂ ਵੀ ਉਦੋਂ ਮੇਰੇ ਖਿਆਲ ਸ਼ਾਇਦ ਮੇਰੀ ਵੀ ਜ਼ਿਆਦਾ ਨਹੀਂ ਤਾਂ ਬਾਰਾਂ ਤੇਰਾਂ ਸਾਲ ਉਮਰ ਹੋਣੀ ਹੈ ਜਦੋਂ ਮੈਂ ਪਹਿਲਾਂ ਆਇਆ ਸੀਗਾ। ਬਹੁਤ ਜ਼ਿਆਦਾ ਬਹੁਤ ਟਾਈਮ ਤੋਂ ਇੱਛਾ ਸੀ, ਹਰ ਵਾਰੀ ਪਲਾਨ ਬਣਾਉਂਦੇ ਸੀ ਪਰ ਕੈਂਸਲ ਹੋ ਜਾਂਦਾ ਸੀਗਾ। ਐਤਕੀ ਵੀ ਬੜਾ ਨਾ ਨਾ ਕਰਦੇ ਪਲਾਨ ਬਣਿਆ। ਉੱਪਰ ਦਾ ਵਿਊ ਦੇਖੋ ਤੁਸੀਂ ਗਾਈਜ਼, ਇੱਥੇ ਤਾਂ ਹਾਲੇ ਸ਼ੁਰੂਆਤ ਹੈ, ਅੱਗੇ ਤੱਕ ਬਹੁਤ ਜ਼ਿਆਦਾ ਵਧੀਆ ਵਧੀਆ ਵਿਊ ਮਿਲਣਾ ਹੈ ਤੁਹਾਨੂੰ। ਜਾ ਕੇ ਸਾਰੀ ਟਰੈਕਿੰਗ ਦੀ ਇਨਫੋਰਮੇਸ਼ਨ ਤੁਹਾਨੂੰ ਨਾਲ ਸ਼ੇਅਰ ਕਰਾਂਗੇ। ਨੀਚੇ ਤੋਂ ਜਿੱਥੇ ਸਾਨੂੰ ਗੱਡੀ ਨੇ ਛੱਡਿਆ ਸੀ ਉਹਦੇ ਤੋਂ ਕਿਲੋਮੀਟਰ ਆਏ ਆ ਅਸੀਂ, ਤੇ ਇੱਥੇ ਇੱਕ ਨੀਚੇ ਪਾਣੀ ਦੀ ਟੁੱਟੀ ਲੱਗੀ ਹੋਈ ਹੈ, ਇੱਥੇ ਤੁਸੀਂ ਪਾਣੀ ਭਰ ਸਕਦੇ ਹੋ। ਤਾਂ ਇੱਥੇ ਇਹ ਵਾਸ਼ਰੂਮ ਬਣੇ ਹੋਏ ਨੇ, ਕਿਉਂਕਿ ਮੈਂ ਵੀ ਪਹਿਲਾਂ ਵਲੌਗਸ ਦੇਖੇ ਸੀਗੇ ਕਿਸੇ ਦੇ, ਉਹ ਕਹਿ ਰਹੇ ਸੀ ਵੀ ਰਸਤੇ ਦੇ ਵਿੱਚ ਪਹਿਲਾ ਕਿਲੋਮੀਟਰ ਤੇ ਤੁਹਾਨੂੰ ਇੱਥੇ ਹੀ ਮਿਲੇਗਾ ਪਾਣੀ, ਫਿਰ ਰਸਤੇ ਦੇ ਵਿੱਚ ਸ਼ਾਇਦ ਤੁਹਾਨੂੰ ਮਿਲੇ ਜਾਂ ਨਾ ਮਿਲੇ। ਮੈਂ ਵੀ ਅੱਜ ਤੁਹਾਡੇ ਨਾਲ ਸਾਰੀ ਇਨਫੋਰਮੇਸ਼ਨ ਕਰਦਾ ਸ਼ੇਅਰ, ਜਿੱਥੇ ਜਿੱਥੇ ਜੋ ਜੋ ਵੀ ਹੈ ਤੁਹਾਨੂੰ ਸਾਰੀ ਡਿਟੇਲ ਦੱਸਦਾ, ਕਿਉਂਕਿ ਜੋ ਪਹਿਲੀ ਵਾਰੀ ਆ ਰਹੇ ਆ ਉਹਨਾਂ ਲਈ ਈਜ਼ੀ ਹੋਵੇ ਕਿਤੇ ਨਾ ਕਿਤੇ, ਕਿਉਂਕਿ ਮੈਂ ਵੀ ਘੱਟੋ ਘੱਟ ਗਿਆਰਾਂ ਬਾਰਾਂ ਸਾਲ ਬਾਅਦ ਆ ਰਿਹਾ, ਕਾਫੀ ਕੁਝ ਚੇਂਜ ਹੈ ਇੱਥੇ। ਤੇ ਇੱਥੋਂ ਤੁਸੀਂ ਪਾਣੀ ਭਰ ਸਕਦੇ ਹੋ। ਨੀਚੇ ਜਿੱਥੋਂ ਗੱਡੀ 'ਚ ਆਉਂਦੇ ਆ, ਗੱਡੀ ਤੁਹਾਨੂੰ ਉਤਾਰਦੀ ਹੈ, ਉੱਥੋਂ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ ਇੱਥੇ ਪਾਣੀ। ਸੋ ਜ਼ਿਆਦਾਤਰ ਤਾਂ ਇਹੀ ਹੈ ਵੀ ਤੁਸੀਂ ਜ਼ਿਆਦਾ ਕੁਝ ਖਾ ਕੇ ਨਾ ਆਓ, ਨਾਰਮਲ ਲਾਈਟ ਖਾਣਾ ਖਾਓ ਤੇ ਪਾਣੀ ਵੀ ਜ਼ਿਆਦਾ ਨਹੀਂ ਪੀਣਾ ਹੈਗਾ। ਤੁਸੀਂ ਘੁੱਟ ਕੁ ਪਾਣੀ ਪੀਓ ਮਸਾਂ ਵੀ, ਜ਼ਿਆਦਾ ਨਹੀਂ, ਫਿਰ ਉਹਦੇ ਨਾਲ ਤੁਸੀਂ ਤੁਹਾਨੂੰ ਟਰੈਕ ਕਰਨ 'ਚ ਬਹੁਤ ਮੁਸ਼ਕਲ ਹੋਏਗੀ। ਸੋ ਖਾਣਾ ਪੀਣਾ ਵੀ ਆਪਣਾ ਜ਼ਿਆਦਾ ਹੈਵੀ ਨਹੀਂ ਖਾਣਾ, ਹਲਕਾ ਫੁਲਕਾ ਕੋਈ ਛੋਟਾ ਮੋਟਾ ਖਾਣਾ, ਕੁਛ ਮਾੜਾ ਮੋਟਾ ਬਿਸਕੁਟ ਵਗੈਰਾ ਤੇ ਹੋਰ ਕਾਜੂ ਬਦਾਮ ਵਗੈਰਾ ਆਪਣੇ ਨਾਲ ਕੈਰੀ ਕਰੋ। ਜ਼ਿਆਦਾ ਕੋਈ ਐਡਾ ਹੈਵੀ ਖਾਣਾ ਨਹੀਂ ਖਾਣਾ ਹੈਗਾ ਜੋ ਕਿ ਤੁਹਾਨੂੰ ਅੱਗੇ ਤੰਗ ਕਰੇ ਜਾ ਕੇ। ਬਾਕੀ ਅੱਗੇ ਦਾ ਤਾਂ ਮੈਨੂੰ ਲੱਗਦਾ ਥੋੜ੍ਹਾ ਜਿਹਾ ਖੁੱਲ੍ਹਾ, ਕਿਉਂਕਿ ਨੀਚੇ ਥੋੜ੍ਹੀ ਜਿਹੀ ਭੀੜ ਸੀਗੀ, ਉਹਦੇ ਕਰਕੇ ਮੈਨੂੰ ਵੀ ਥੋੜ੍ਹਾ ਹੋਇਆ ਸੀ ਇੱਕਦਮ, ਪਰ ਹੁਣ ਥੋੜ੍ਹਾ ਜਿਹਾ ਈਜ਼ੀ ਲੱਗ ਰਿਹਾ ਅੱਗੇ ਜਾਣਾ, ਕਿਉਂਕਿ ਉਹ ਇੱਕੋ ਦਮ ਪੂਰੀ ਟੱਕਰ ਦੀ ਚੜ੍ਹਾਈ ਸੀ। ਇੱਥੇ ਥੋੜ੍ਹਾ ਜਿਹਾ ਆਰਾਮ ਮਿਲ ਜਾਏਗਾ ਸਰੀਰ ਨੂੰ। ਨਾਲੇ ਆ ਫੇਰ ਆ ਰਹੀ ਹੈ ਸੰਗਤ ਖੱਚਰ ਤੇ ਬੈਠੀ। ਸੋ ਹਾਂਜੀ, ਇੱਥੇ ਆ ਕੇ ਥੋੜ੍ਹਾ ਜਿਹਾ ਮੌਸਮ ਠੀਕ ਹੋਇਆ, ਇੱਥੇ ਹਵਾ ਹੁਵਾ ਜੀ ਹੈਗੀ ਆ, ਮਾੜੀ ਮੋਟੀ ਠੰਡੀ ਹਵਾ ਹੈ ਤੇ ਉਹ ਥੋੜ੍ਹਾ ਜਿਹਾ ਪਸੀਨਾ ਆਈ ਜਾਂਦਾ ਨਾ, ਉਹਦੇ ਕਰਕੇ ਲੱਗੀ ਜਾਂਦਾ, ਕਿਉਂਕਿ ਥੱਲੇ ਸੀ ਗਰਮੀ ਇੱਕਦਮ, ਫਿਰ ਉਹ ਵੈਦਰ ਚੇਂਜ ਹੁੰਦਾ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ। ਬਾਕੀ ਐ ਮੈਨੂੰ ਲੱਗਦਾ ਵੀ ਜਿਵੇਂ ਦੋ ਕੁ ਕਿਲੋਮੀਟਰ ਉੱਪਰ ਜਾ ਕੇ ਆ ਪਸੀਨੇ ਵਾਲੀ ਵੀ ਟੈਨਸ਼ਨ ਦੂਰ ਹੋ ਜਾਣੀ ਹੈ। ਤੇ ਮੇਰੇ ਹਿਸਾਬ ਨਾਲ ਤਾਂ ਮੈਂ ਤਾਂ ਤੁਹਾਨੂੰ ਸਿਰਫ ਇਹੀ ਸਲਾਹ ਦਊਂਗਾ ਵੀ ਜੇ ਤੁਸੀਂ ਆ ਰਹੇ ਹੋ ਤੇ ਪੈਦਲ ਟਰੈਕ ਕਰ ਰਹੇ ਹੋ ਤਾਂ ਆਰਾਮ ਆਰਾਮ ਨਾਲ ਟਰੈਕ ਕਰੋ, ਛੋਟੇ ਛੋਟੇ ਕਦਮ ਲਓ, ਕਿਉਂਕਿ ਜਿੱਥੇ ਤੁਸੀਂ ਇੱਕ ਦੋ ਘੰਟਾ ਪਹਿਲਾਂ ਪਹੁੰਚਣ ਦੀ ਸੋਚ ਰਹੇ ਹੋ, ਦੋ ਘੰਟੇ ਬਾਅਦ ਵੀ ਉੱਥੇ ਹੀ ਪਹੁੰਚਣਾ ਹੈ। ਇਸ ਕਰਕੇ ਆਰਾਮ ਨਾਲ ਚੱਲੋ ਤਾਂ ਕਿ ਤੁਹਾਨੂੰ ਸਾਹ ਨਾ ਚੜ੍ਹੇ, ਤੁਹਾਡੀ ਸਿਹਤ ਵੀ ਚੰਗੀ ਰਹੇ ਤੇ ਠੀਕ ਹੈ ਵਧੀਆ ਤਰੀਕੇ ਨਾਲ, ਕਿਉਂਕਿ ਫਿਰ ਇੱਥੇ ਆ ਕੇ ਤੁਸੀਂ ਗੋਬਿੰਦ ਧਾਮ ਰੁਕੋਗੇ, ਉਸ ਤੋਂ ਬਾਅਦ ਦਾ ਜਿਹੜਾ ਛੇ ਕਿਲੋਮੀਟਰ ਦਾ ਟਰੈਕ ਉਹ ਜ਼ਿਆਦਾ ਤੰਗ ਹੈ। ਉੱਥੇ ਤੁਸੀਂ ਮੰਨ ਲਓ ਤੁਸੀਂ ਛੇ ਤੋਂ ਬਾਰਾਂ ਹੀ ਮੰਨ ਕੇ ਚੱਲੋ, ਉਹਨੂੰ ਥੋੜ੍ਹੀ ਜ਼ਿਆਦਾ ਟੱਕਰ ਦੀ ਚੜ੍ਹਾਈ ਹੈ। ਇਸ ਕਰਕੇ ਇੱਥੋਂ ਤੁਸੀਂ ਫਿੱਟ ਰਹੋਗੇ, ਅੱਗੇ ਜਾ ਕੇ ਤਾਂ ਹੀ ਮੱਥਾ ਟੇਕ ਸਕਦੇ ਹੋ ਜਾ ਕੇ, ਨਹੀਂ ਫਿਰ ਜੇ ਥੱਕ ਹਾਰ ਕੇ ਦਰਸ਼ਨ ਕਰ ਰਹੇ ਹੋ ਤਾਂ ਖੱਜਲ ਹੋਣਾ ਹੀ ਕਹਿੰਦੇ ਆ। ਬਾਕੀ ਪਾਣੀ ਪੂਣੀ ਪੀ ਰਹੇ ਆ ਸਾਡੇ ਬੰਦੇ ਭਾਈ, ਕਾਇਮ ਹੋ ਰਹੇ ਆ। ਬਾਕੀ ਦੇਖੋ ਹੁਣ। ਤੇ ਮੈਂ ਦਰਅਸਲ ਕਾਫੀ ਸਾਲਾਂ ਬਾਅਦ ਆਇਆ, ਇਸ ਕਰਕੇ ਮੈਨੂੰ ਹਲੇ ਕਾਫੀ ਕੁਝ ਚੇਂਜ ਹੋ ਚੁੱਕਿਆ ਉਰੇ ਦਾ ਮਾਹੌਲ, ਕਿਉਂਕਿ ਪਹਿਲਾਂ ਤਾਂ ਨੀਚੇ ਗੱਡੀ ਵੀ ਨਹੀਂ ਸੀ ਆਉਂਦੀ, ਜਿਹੜੀ ਤਿੰਨ ਕਿਲੋਮੀਟਰ ਅਸੀਂ ਗੱਡੀ 'ਚ ਆਏ ਆ, ਉਹ ਪਹਿਲਾਂ ਉਹ ਵੀ ਨਹੀਂ ਸੀ ਆਉਂਦੀ ਜਦੋਂ ਮੈਂ ਗਿਆਰਾਂ ਬਾਰਾਂ ਸਾਲ ਪਹਿਲਾਂ ਆਇਆ ਸੀਗਾ, ਉਹ ਵੀ ਇੱਥੇ ਤੱਕ ਆਉਣ ਲੱਗ ਗਈ ਹੈ। ਹੋਪ ਹੈਗੀ ਆ ਵੀ ਜਿਹੜੇ ਹਿਸਾਬ ਨਾਲ ਉੱਥੇ ਤਿੰਨ ਕਿਲੋਮੀਟਰ ਦੇ ਟਰੈਕ ਤੱਕ ਗੱਡੀ ਆ ਜਾਂਦੀ ਹੈ, ਫਿਰ ਅੱਗੇ ਵੀ ਸ਼ਾਇਦ ਗੋਬਿੰਦ ਧਾਮ ਤੱਕ ਹੋ ਅੱਗੇ ਨੂੰ ਸੁਵਿਧਾ ਹੋ ਜਾਵੇ ਯਾਤਰੀਆਂ ਲਈ ਜਿਹੜੇ ਆਉਣ ਦੇ ਚਾਹਵਾਨ ਹੈਗੇ ਆ ਪਰ ਨਹੀਂ ਆ ਪਾਉਂਦੇ ਆਪਣੀ ਸਿਹਤ ਕਰਕੇ। ਸੋ ਯਾਤਰਾ ਚੱਲ ਰਹੀ ਹੈ ਜੀ ਵਧੀਆ, ਟਰੈਕਿੰਗ ਵਧੀਆ ਚੱਲ ਰਹੀ ਹੈ। ਇੱਥੇ ਆ ਕੇ ਥੋੜ੍ਹਾ ਜਿਹਾ ਵੈਦਰ ਹੈ ਜਿਹੜਾ ਥੋੜ੍ਹਾ ਜਿਹਾ ਠੰਡਾ ਇੱਥੇ ਦਾ ਕਲਾਈਮੇਟ ਜਿਹੜਾ, ਵਧੀਆ ਹਵਾ ਆ ਰਹੀ ਹੈ ਇੱਥੇ, ਵਧੀਆ ਹਵਾ ਲੱਗ ਰਹੀ ਹੈ ਇੱਥੇ।
ਹਾਂਜੀ ਭਾਈ,
ਆਹ ਇੱਧਰ ਵੀਡੀਓ ਬਣ ਰਹੀਆਂ ਨੇ,
ਉਹ ਦੇਖ ਲੈ ਮਨੀ।
ਇੱਥੇ ਥੋੜ੍ਹੀ ਜਿਹੀ ਹਵਾ ਚੱਲ ਰਹੀ ਹੈ, ਤੁਹਾਨੂੰ ਕੈਮਰੇ 'ਚ ਸ਼ਾਇਦ ਸੁਣਾਈ ਦੇ ਰਹੀ ਹੋਵੇ। ਫਿਲਹਾਲ ਅਸੀਂ ਇੱਥੇ ਰੁਕੇ ਹਾਂ ਥੋੜ੍ਹਾ ਜਿਹਾ, ਇੱਕ ਇੱਕ ਮਿੰਟ ਕਿਤੇ ਰੁਕ ਲਿਆ ਮਾੜਾ ਮੋਟਾ, ਜਿਵੇਂ ਪੰਜ ਸੱਤ ਮਿੰਟ ਇਕੱਠੇ ਚੱਲ ਲਏ, ਫਿਰ ਇੱਕ ਡੇਢ ਮਿੰਟ ਆਰਾਮ ਕਰ ਲਿਆ, ਕਿਉਂਕਿ ਇੱਦਾਂ ਹੀ ਟਰੈਕ ਹੁੰਦਾ। ਤੁਸੀਂ ਅਗਰ ਕਹੋ ਵੀ ਤੁਸੀਂ ਚੱਲਦੇ ਰਹੋ ਤਾਂ ਵੀ ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਚੱਲਦੇ ਹੀ ਰਹਿਣਾ, ਕਿਉਂਕਿ ਤੁਸੀਂ ਮੈਨੂੰ ਲੱਗਦਾ ਵੀ ਹਨੇਰ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਓਗੇ ਜੇ ਇਸ ਰਫ਼ਤਾਰ ਨਾਲ ਵੀ ਚੱਲਦੇ ਰਹੇ। ਸੋ ਆਰਾਮ ਨਾਲ ਟਰੈਕਿੰਗ ਕਰਦੇ ਰਹੋ ਗਾਇਜ਼, ਕੋਈ ਕਾਹਲੀ ਕਰਨ ਦੀ ਲੋੜ ਹੈ ਨਹੀਂ। ਚਲੋ ਚੱਲਦੇ ਹਾਂ ਅੱਗੇ ਫਰਦਰ, ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਕੀ ਨਹੀਂ ਹੈ। ਸਾਰੇ ਸਫ਼ਰ ਦੇ ਵਿੱਚ ਨਾ ਚੜ੍ਹਾਈ ਨਹੀਂ ਹੈਗੀ ਇਕੱਲੀ, ਇੱਥੇ ਤਰਾਈ ਵੀ ਹੈਗੀ ਆ ਜਿਵੇਂ ਨਾ ਆ ਨੀਚੇ ਨੂੰ, ਤੇ ਆ ਇਹਨਾਂ ਕਰਕੇ ਮਿੰਟ ਤੇ ਨਹੀਂ ਸਾਈਡ ਹਟਣਾ ਪੈਂਦਾ ਕਿਉਂਕਿ ਉਹ Waheguru ਜੀ, Waheguru ਜੀ ਕੀ ਫਤਿਹ। ਜਿਹੜੇ ਫੈਮਿਲੀ ਨਾਲ ਆਉਂਦੇ ਆ, ਜਿਨ੍ਹਾਂ ਕੋਲ ਹੋਰ ਸਮਾਨ ਸਮੂਨ ਜ਼ਿਆਦਾ ਹੁੰਦਾ, ਉਹ ਖੱਚਰਾਂ ਤੇ ਚੱਲ ਜਾਂਦੇ ਆ। ਇੱਥੇ ਕੁਛ ਕੁਛ ਜਗ੍ਹਾ ਤੇ ਤਰਾਈ ਵੀ ਹੈਗੀ ਆ, ਇਹਦੇ ਨਾਲ ਥੋੜ੍ਹਾ ਜਿਹਾ ਬਾਡੀ ਨੂੰ ਨਾ ਰਿਲੈਕਸ ਮਿਲ ਜਾਂਦਾ, ਕਿਉਂਕਿ ਜਦੋਂ ਆਪਾਂ ਚੜ੍ਹਦੇ ਹੁੰਦੇ ਆ ਉਦੋਂ ਬਾਡੀ ਦਾ ਜ਼ੋਰ ਲੱਗਦਾ ਸਾਰਾ, ਹਨਾ। ਇੱਥੇ ਬਿਲਕੁਲ ਬਾਡੀ ਨੂੰ ਢਿੱਲਾ ਛੱਡ ਕੇ ਆਰਾਮ ਨਾਲ ਥੱਲੇ ਉਤਰਿਆ ਜਾਂਦਾ। ਬਾਕੀ ਇਹ ਆ ਵੀ ਜਿਹੜੀ ਆਏ ਆ ਵੀ ਨੇੜੇ ਤੇੜੇ ਨਾ ਦਰਖਤ ਨੇ, ਆ ਦੇਖੋ ਆਹ ਰੁੱਖ ਨੇ ਨਾ ਨੇੜੇ ਤੇੜੇ ਜਿਹੜੇ, ਇਹਨਾਂ ਕਰਕੇ ਬਥੇਰੀ ਜਗ੍ਹਾ ਤੇ ਛਾਂ ਹੈਗੀ ਆ। ਤੇ ਛਾਂ 'ਚ ਮੈਨੂੰ ਲੱਗਦਾ ਵੀ ਜੇ ਤੁਸੀਂ ਦੋ ਕੁ ਮਿੰਟ ਰੁਕ ਕੇ ਰੈਸਟ ਵੀ ਕਰਕੇ ਤੁਰ ਪਓ ਨਾ, ਥੋੜ੍ਹਾ ਬਾਡੀ ਨੂੰ ਰਿਲੈਕਸ ਹੋ ਜਾਂਦੀ ਹੈ ਬਾਡੀ। ਮੈਂ ਹੁਣ ਉਹ ਪਿੱਛੇ ਰੁਕਿਆ ਸੀ, ਤੁਹਾਨੂੰ ਦੱਸਿਆ, ਉਸ ਤੋਂ ਬਾਅਦ ਬਾਡੀ ਨੇ ਹੋਰ ਸਾਥ ਦਿੱਤਾ ਕਿ ਹੁਣ ਉਸ ਤੋਂ ਬਾਅਦ ਮੈਂ ਕੰਟੀਨਿਊਸਲੀ ਆਇਆ ਇੱਥੇ ਤੱਕ, ਤੇ ਹੁਣ ਹੋਰ ਵੀ ਕੰਟੀਨਿਊਸਲੀ ਅੱਗੇ ਚੱਲੂੰਗਾ। ਜਿੱਥੇ ਮੈਨੂੰ ਲੱਗਦਾ ਵੀ ਸ਼ਾਇਦ ਕਿ ਹਾਂ ਨਹੀਂ ਹੁਣ ਮੈਨੂੰ ਰੈਸਟ ਕਰਨੀ ਚਾਹੀਦੀ ਹੈ, ਮੈਂ ਉੱਥੇ ਜ਼ਰੂਰ ਰੁਕੂੰਗਾ। ਇਸ ਕਰਕੇ ਜਲਦਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਆਹ ਦੇਖੋ ਬਜ਼ੁਰਗ ਮਾਤਾ ਨੂੰ ਲੈ ਕੇ ਜਾ ਰਿਹਾ ਬਾਈ, ਇਹਨਾਂ ਦੀ ਵੀ ਮਿਹਨਤ ਹੈ ਯਾਰ, ਕਿਤੇ ਸਾਡੇ ਵਰਗਿਆਂ ਤੋਂ ਆਪ ਦਾ ਵਜਨ ਨਹੀਂ ਸਾਂਭਿਆ ਜਾਂਦਾ, ਇਹ ਸੰਗਤ ਨੂੰ ਬਿਠਾ ਕੇ ਲੈ ਜਾਂਦੇ ਆ। ਦੇਖੋ ਇਹਨਾਂ ਦੀ ਕਿੰਨੀ ਪ੍ਰੈਕਟਿਸ ਆ ਉਸ ਚੀਜ਼ ਦੀ, ਨੀਚੇ ਪੈਰ ਵੀ ਸਲਿੱਪ ਕਰਦੇ ਆ, ਮਿਹਨਤ ਹੁੰਦੀ ਆ ਯਾਰ। Waheguru ਸਾਰਿਆਂ ਦੀ ਸੇਵਾ ਸਫਲ ਕਰੇ, ਚੱਲਦਾ ਰਵੇ ਇਦਾਂ ਹੀ ਸਾਰਾ ਜੋ ਕੁਛ ਹੈਗਾ। ਸੋ Waheguru Waheguru ਕਰਦੇ ਚੱਲਦੇ ਰਹੋ, ਕੁਛ ਔਖਾ ਨਹੀਂ ਹੈਗਾ ਜਿੱਥੇ ਮਾਲਕ ਨੇ, ਕਿਉਂਕਿ ਬੁਲਾਵਾ ਤਾਂ ਮਾਲਕ ਦਾ ਹੀ ਹੁੰਦਾ। ਜੇ ਬੰਦਾ ਕਵੇ ਮੈਂ ਕਰਨ ਵਾਲਾ, ਮੈਂ ਆਉਣ ਵਾਲਾ, ਇਹੋ ਜਿਹੀ ਕੋਈ ਗੱਲ ਨਹੀਂ। ਆਹ ਦੇਖੋ ਜਿਵੇਂ ਉੱਥੋਂ ਲੈ ਕੇ ਕੰਟੀਨਿਊਸਲੀ ਉਹ ਨੀਚੇ ਤੱਕ ਤਰਾਈ ਹੈ, ਇੱਥੋਂ ਤੱਕ ਤੁਹਾਨੂੰ ਇਹ ਕੁਛ ਕੁ ਟਰੈਕ, ਇਹੋ ਜਿਹੀ ਗੱਲ ਨਹੀਂ ਵੀ ਸਾਰੇ ਤੇ ਤੁਸੀਂ ਚੜ੍ਹਨਾ ਹੀ ਹੈ, ਕਿਤੇ ਨਾ ਕਿਤੇ ਜਿਹੜਾ ਟਰੈਕ ਹੈਗਾ ਉਹ ਨੀਵੇਂ ਵੱਲ ਨੂੰ ਵੀ ਹੈਗਾ, ਠੀਕ ਹੈ ਨਾ। ਤੇ ਇੱਥੇ ਕਾਫੀ ਜ਼ਿਆਦਾ ਹੈਲਪ ਮਿਲ ਜਾਂਦੀ ਹੈ ਬਾਡੀ ਨੂੰ ਇੱਕ ਲੇਖੇ ਦਾ, ਜਿਵੇਂ ਤੁਸੀਂ ਹੁਣ ਰੈਸਟ ਹੀ ਕਰ ਰਹੇ ਹੋ ਖੜ੍ਹ ਕੇ, ਕਿਉਂਕਿ ਇੱਥੇ ਤੁਹਾਡੀ ਬਾਡੀ ਦਾ ਕੋਈ ਜ਼ੋਰ ਨਹੀਂ ਲੱਗਣਾ ਹੈਗਾ, ਤੁਸੀਂ ਬਸ ਬੈਲੈਂਸ ਕਰਨਾ ਹੈ ਕਿਉਂਕਿ ਤੁਸੀਂ ਨੀਚੇ ਤਰਾਈ ਵੱਲ ਜਾ ਰਹੇ ਹੋ। ਸੋ ਜ਼ਿਆਦਾਤਰ ਜਿਵੇਂ ਕਈ ਵਾਰੀ ਕੁਛ ਲੋਕਾਂ ਦੀ ਆਦਤ ਹੁੰਦੀ ਆ ਅਫਵਾਹਾਂ ਫੈਲਾਉਣੀਆਂ ਕਿ ਨਹੀਂ ਬਹੁਤ ਜ਼ਿਆਦਾ ਮੁਸ਼ਕਲ ਹੈ, ਆਓ ਨਾ, ਇਹ ਹੈ ਉਹ ਹੈ। ਜਿਸ ਇਨਸਾਨ ਦੀ ਇੱਛਾ ਹੈਗੀ ਹੈ, ਜਿਸ ਸੰਗਤ ਦੀ ਇੱਛਾ ਹੈਗੀ ਆ ਆਉਣ ਜਾਣ ਦੀ, ਉਹ ਜ਼ਰੂਰ ਆਵੇ। ਪਰ ਹਾਂ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਓ, ਅਗਰ ਤੁ ਤੁਹਾਨੂੰ ਫਿਜ਼ੀਕਲੀ ਕੋਈ ਵੀ ਦਿੱਕਤ ਹੈਗੀ ਹੈ, ਕੋਈ ਵੀ ਤੁਹਾਨੂੰ ਪ੍ਰੋਬਲਮ ਹੈਗੀ ਹੈ, ਤੁਸੀਂ ਕੋਈ ਵੀ ਤੁਹਾਡੀ ਕਿਸੇ ਚੀਜ਼ ਦੀ ਮੈਡੀਸਿਨ ਵਗੈਰਾ ਚੱਲਦੀ ਹੈ, ਤਾਂ ਮੇਕ ਸ਼ੋਰ ਪਹਿਲਾਂ ਆਪਣੇ ਡਾਕਟਰ ਨਾਲ ਕੰਸਲਟ ਕਰੋ। ਅਗਰ ਉਹ ਤੁਹਾਨੂੰ ਅਲਾਓ ਕਰਦੇ ਹੈ ਤਾਂ ਹੀ ਆਓ, ਅਦਰਵਾਈਜ਼ ਨਹੀਂ। ਬਾਕੀ ਜੋ ਫਿਟ ਐਂਡ ਫਾਈਨ ਹੈਗੇ ਨੇ, ਨੋ ਇਸ਼ੂ, ਕਿਸੇ ਵੀ ਤਰੀਕੇ ਆ ਸਕਦੇ, ਕਿਉਂਕਿ ਅਗਰ ਉਹ ਇੱਥੇ ਆ ਕੇ ਉਹਨਾਂ ਨੂੰ ਪੈਦਲ ਟਰੈਕ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਉਹ ਇੱਥੇ ਕਾਫੀ ਸੁਵਿਧਾਵਾਂ ਹੈਗੀਆਂ ਨੇ, ਜਿਵੇਂ ਆ ਪਿੱਛੇ ਬਾਈ ਲੈ ਕੇ ਆ ਰਿਹਾ ਤੇ ਬਾਕੀ ਖੱਚਰ ਵਗੈਰਾ ਚੱਲਦੇ ਨੇ। ਦੇਖੋ ਕਾਫੀ ਜਗ੍ਹਾ ਤੇ ਛਾਂ ਵਧੀਆ, ਕਿਉਂਕਿ ਇੱਥੇ ਗਰੀਨਰੀ ਕਾਫੀ ਹੈ, ਦਰਖਤ ਨੇ ਸਾਰੇ ਰਾਸਤੇ ਤੇ ਨਾ ਤਕਰੀਬਨ, ਇਸ ਕਰਕੇ ਉਰੇ ਕੋਈ ਆਕਸੀਜਨ ਦੀ ਵੀ ਨੀਚੇ ਵਾਲੇ ਉਹਦੇ ਤੋਂ ਕੋਈ ਪ੍ਰੋਬਲਮ ਹੈ ਨਹੀਂ ਜਿੱਥੇ ਤੱਕ ਗੋਬਿੰਦ ਧਾਮ ਹੈ, ਕਿਉਂਕਿ ਆਕਸੀਜਨ ਦੀ ਪ੍ਰੋਬਲਮ ਜਿਹੜੀ ਜ਼ਿਆਦਾਤਰ ਆਉਂਦੀ ਹੈ ਉਹ ਉੱਪਰ ਆਉਂਦੀ ਹੈ ਗਲੇਸ਼ੀਅਰ ਏਰੀਏ ਦੇ ਵਿੱਚ, ਜਿੱਥੇ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਹੈ ਨਾ ਉੱਪਰ ਗਲੇਸ਼ੀਅਰ ਜਿੱਥੇ ਮੇਨ, ਉੱਥੇ ਥੋੜ੍ਹੀ ਜਿਹੀ ਆਕਸੀਜਨ ਦੀ ਪ੍ਰੋਬਲਮ ਆਉਂਦੀ ਹੈ। ਉਹ ਵੀ ਉਹਨਾਂ ਨੂੰ ਆਉਂਦੀ ਹੈ ਤਕਰੀਬਨ ਜਿਹੜੇ ਏਜਡ ਹੁੰਦੇ ਆ ਜਾਂ ਜਿਨ੍ਹਾਂ ਨੂੰ ਕੋਈ ਪਹਿਲਾਂ ਹੀ ਇਸ ਚੀਜ਼ ਦੀ ਪ੍ਰੋਬਲਮ ਹੈ।
ਇਹ ਤਾਂ ਥੋੜ੍ਹਾ ਜਿਹਾ ਹੁਣ ਇਹਨਾਂ ਨੇ ਥੋੜ੍ਹਾ ਚੱਲਣ ਲਾਇਕ ਬਣਾਇਆ ਹੋਇਆ ਨਹੀਂ। ਜਦੋਂ ਮੈਂ ਪਹਿਲਾਂ ਇੱਥੇ ਗਿਆਰਾਂ ਬਾਰਾਂ ਸਾਲ ਪਹਿਲਾਂ ਆਇਆ ਸੀਗਾ, ਉਦੋਂ ਸਿਰਫ ਇੱਥੇ ਪੱਥਰ ਜਿਹੇ ਸੀਗੇ, ਐਵੇਂ ਉਹਨਾਂ 'ਤੇ ਹੀ ਪੈਰ ਕਿਸੇ ਦੇ ਪੈਰ ਮੁੜਨ ਦੇ ਬਹੁਤ ਖਤਰੇ ਰਹਿੰਦੇ ਸੀਗੇ। ਆ ਜਿਹੜੇ ਖੱਚਰ ਚੱਲਦੇ ਆ, ਇਹਨਾਂ ਦੇ ਵੀ ਪੈਰ ਮੁੜ ਜਾਂਦੇ ਸੀ, ਗਿਰ ਜਾਂਦੇ ਸੀਗੇ, ਕਾਫੀ ਐਕਸੀਡੈਂਟਸ ਵਗੈਰਾ ਵੀ ਹੁੰਦੇ ਸੀ। ਪਰ ਹੁਣ ਕਿਤੇ ਨਾ ਕਿਤੇ ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਆਸਾਨੀ ਹੋ ਗਈ ਹੈ ਇਸ ਚੀਜ਼ ਦੇ ਵਿੱਚ। ਆਹ ਦੇਖੋ ਗਾਇਜ਼, ਇੱਥੇ ਦੁਕਾਨਾਂ ਵਗੈਰਾ ਆ ਗਈਆਂ ਨੇ ਖਾਣ ਪੀਣ ਨੂੰ, ਜਿਹਨੇ ਕੁਝ ਖਾਣਾ ਪੀਣਾ ਹੁੰਦਾ। ਇੱਥੇ ਨੀਚੋਂ ਲੈ ਕੇ ਜਿੱਥੋਂ ਸਾਨੂੰ ਗੱਡੀ ਨੇ ਛੱਡਿਆ ਸੀਗਾ ਉੱਥੋਂ ਲੈ ਕੇ ਇੱਥੇ ਤੱਕ, ਮੈਂ ਸ਼ਾਇਦ ਸੁਣਿਆ ਸੀ ਕਿਸੇ ਦੇ ਬਲੌਗ ਦੇ ਵਿੱਚ, ਆਮ not sure guys, ਕਿਉਂਕਿ ਮੈਂ ਗਲਤ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਨਹੀਂ ਕਰਨਾ ਚਾਹੁੰਦਾ ਹੈਗਾ। ਇੱਥੇ ਲਿਖਿਆ ਹੋਇਆ ਵੈਸੇ ਫੁੱਲਾਂ ਦੀ ਘਾਟੀ ਦਾ ਲਿਖਿਆ ਹੋਇਆ, ਨੀਚੇ ਗੋਬਿੰਦ ਧਾਮ ਦਾ ਨਹੀਂ ਲਿਖਿਆ ਕੁਝ ਵੀ। ਤੇ ਇੱਥੇ ਹੁਣ ਅਸੀਂ ਕੁਝ ਖਾਣੇ ਪੀਂਦੇ ਹਾਂ, ਕਿਉਂਕਿ ਸਵੇਰ ਦੇ ਨੇ ਕੁਝ ਖਾਇਆ ਨਹੀਂ ਸੀਗਾ, ਸਿਰਫ ਚਾਹ ਪੀਤੀ ਸੀਗੀ ਤੇ ਉਸ ਤੋਂ ਬਾਅਦ ਕੁਝ ਵੀ ਨਹੀਂ ਖਾਧਾ ਪੀਤਾ ਹੈਗਾ। ਹੁਣ ਇੱਥੇ ਦੇਖਦੇ ਆ, ਇਹਨਾਂ ਜਵਾਕਾਂ ਨੂੰ ਵੀ ਖਵਾਉਂਦੇ ਆ ਕੁਝ ਤੇ ਆਪ ਵੀ ਕੁਝ ਖਾਂਦੇ ਪੀਂਦੇ ਆ। ਰਸਤੇ 'ਚ ਜਦੋਂ ਤੁਸੀਂ ਟਰੈਕ ਕਰ ਰਹੇ ਹੋ ਨਾ, ਤਾਂ ਆਪਣੇ ਨਾਲ ਇਹ ਕਾਜੂ ਬਦਾਮ ਵਗੈਰਾ ਕੈਰੀ ਕਰ ਲਓ, ਬਿਸਕਟਸ ਵਗੈਰਾ ਇਹੋ ਜਿਹਾ ਕੋਈ, ਕਿਉਂਕਿ ਮਾੜਾ ਮੋਟਾ ਪੇਟ ਨੂੰ ਆਸਰਾ ਹੀ ਕਰਨਾ ਹੁੰਦਾ, ਖਾਲੀ ਪੇਟ ਵੀ ਨਹੀਂ ਟਰੈਕ ਹੁੰਦਾ ਹੈਗਾ। ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਆ ਹਲਕੀ ਫੁਲਕੀ ਜਿਹੀਆਂ ਚੀਜ਼ਾਂ ਤੁਸੀਂ ਨਾਲ ਕੈਰੀ ਕਰ ਲਓ, ਤੇ ਜਿਨ੍ਹਾਂ ਦਾ ਕੋਈ ਖਾਇਆ ਦਾ ਵੀ ਕੋਈ ਉਹ ਨਹੀਂ, ਮਤਲਬ ਕਿ ਇੱਕ ਮਾੜਾ ਮੋਟਾ ਆਸਰਾ ਹੋ ਜਾਂਦਾ ਹੈ। ਆ ਬਾਈ ਨੂੰ ਦੇਖ ਲਓ, ਪਛਾਣ ਲਓ। ਕੀ ਨਾਮ ਬਾਈ? ਬਾਈ ਕਹਿੰਦਾ ਮੈਨੂੰ ਵੀ ਦਿਖਾ ਦਿਓ। ਮੈਂ ਕਿਹਾ ਭਾਈ ਤੂੰ ਵੀ ਕਰ ਲੈ ਚਾਹ ਪੂਰਾ। ਬਾਕੀ ਆਇਆ ਵੀ ਯਾਰ ਜਿਹੜਾ ਬੰਦਾ ਮਗਰੋਂ ਤੁਰਿਆ ਆਉਂਦਾ ਨਾ, ਵੀ ਹਾਂ ਪਿਆਸ ਲੱਗੀ ਹੈ ਬਾਹਲੀ, ਤੇ ਬੰਦੇ ਨੂੰ ਆ ਦੁਕਾਨਾਂ ਜਿਹੀਆਂ ਦੇਖ ਕੇ ਬੜਾ ਆਸਰਾ ਜਿਹਾ ਹੋ ਜਾਂਦਾ, ਕਿਤੇ ਬਹਿ ਕੇ ਮਾੜਾ ਮੋਟਾ ਕੁਝ ਖਾ ਪੀ ਸਕਦਾ ਬੰਦਾ। ਲੋ ਜੀ, ਹਲਕਾ ਫੁਲਕਾ ਖਾ ਕੇ ਹੁਣ ਅਸੀਂ ਫਿਰ ਦੁਬਾਰੇ ਅੱਗੇ ਕੰਟੀਨਿਊ ਕਰ ਰਹੇ ਹਾਂ ਸਫ਼ਰ, ਕਿਉਂਕਿ ਅਸੀਂ ਦੋ ਕਿਲੋਮੀਟਰ ਆ ਗਏ ਹਾਂ, ਤੇ ਤਿੰਨ ਕੁ ਕਿਲੋਮੀਟਰ ਅੱਗੇ ਆਏ ਸੀਗੇ ਅਸੀਂ ਗੱਡੀ 'ਚ, ਦੋ ਕਿਲੋਮੀਟਰ ਅਸੀਂ ਪੈਦਲ ਟਰੈਕ ਕਰ ਲਿਆ, ਤੇ ਉਸ ਤੋਂ ਬਾਅਦ ਹੁਣ ਅੱਗੇ ਸੱਤ ਕਿਲੋਮੀਟਰ ਹੋਰ ਹੈ, ਬਾਰਾਂ ਤੇਰਾਂ ਕਿਲੋਮੀਟਰ ਟੋਟਲ ਹੈ, ਯਾਨੀ ਕਿ ਯਾਨੀ ਕਿ ਨੀਚੇ ਤੋਂ ਅਸੀਂ ਪੰਜ ਛੇ ਕਿਲੋਮੀਟਰ ਆ ਗਏ ਹਾਂ, ਅੱਗੇ ਸੱਤ ਕਿਲੋਮੀਟਰ ਹੋਰ ਹੈ ਟਰੈਕ। ਇਸ ਤੋਂ ਬਾਅਦ ਜਿੰਨਾ ਕੁ ਚੱਲੀ ਜਾਂਦਾ ਦੇਖਦੇ ਆ, ਤੁਹਾਨੂੰ ਦੱਸਦੇ ਆ ਸਾਰਾ। ਇੱਥੋਂ ਫੇਰ ਚੜ੍ਹਾਈ ਸ਼ੁਰੂ, ਅੱਗੇ ਪਿੱਛੇ ਪਹਿਲਾਂ ਤਰਾਈ ਸੀਗੀ, ਹੁਣ ਇੱਥੋਂ ਫੇਰ ਚੜ੍ਹਾਈ ਸ਼ੁਰੂ ਹੈ। ਉੱਪਰ ਤੋਂ ਵਾਪਸ ਆਉਣ ਵਾਲੀਆਂ ਜਿਨ੍ਹਾਂ ਨੇ ਦਰਸ਼ਨ ਕਰ ਲਏ ਉਹ ਸੰਗਤਾਂ ਆ ਰਹੀਆਂ ਨੇ। ਹੁਣ ਇੱਕ ਭਰਾ ਮਿਲਿਆ ਸੀ, ਉਹ ਕਹਿ ਰਿਹਾ ਸੀ, ਕਹਿੰਦਾ ਵੀ ਉੱਪਰ ਰੂਮ ਵਗੈਰਾ, ਕਹਿੰਦਾ ਭਾਈ ਤੁਸੀਂ ਉਹ ਟੈਂਟ ਵਗੈਰਾ ਲੈ ਲਿਓ, ਕਹਿੰਦਾ ਰੂਮ ਬਹੁਤ ਮਹਿੰਗੇ ਆ, ਚਾਰ ਚਾਰ ਪੰਜ ਪੰਜ ਹਜ਼ਾਰ, ਕਹਿੰਦਾ ਨੈਟਵਰਕ ਵੀ ਨਹੀਂ ਆਉਂਦੇ ਹੈਗੇ, ਗੋਬਿੰਦ ਧਾਮ ਵੀ ਨੈਟਵਰਕ ਨਹੀਂ ਆਉਣਾ, ਕਹਿੰਦਾ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਨੈਟਵਰਕ ਆਉਣਗੇ। ਬਾਕੀ ਹੁਣ ਇਹ ਇਨਫੋਰਮੇਸ਼ਨ ਕਿੰਨੀ ਕੁ ਜ਼ਿਆਦਾ ਸੱਚੀ ਹੈ, ਕਿੰਨੀ ਕੁ ਝੂਠੀ ਹੈ, ਜਾਂ ਕੀ ਪਤਾ ਲੱਗੂਗਾ ਭਾਈ। ਆਪ ਆਉਣ ਤੋਂ ਪਹਿਲਾਂ ਜਿਨ੍ਹਾਂ ਦੇ ਵਲੌਗ ਦੇਖ ਰਿਹਾ ਸੀਗਾ, ਉਹਨਾਂ ਨੇ ਤਾਂ ਕੋਈ ਇਹੋ ਜਿਹੀ ਮੈਨੂੰ ਦੱਸੀ ਨਹੀਂ ਗੜਬੜ ਕਿ ਨੈਟਵਰਕ ਨਹੀਂ ਹੈਗੇ ਜਾਂ ਕੁਛ ਨਹੀਂ, ਕਿਉਂਕਿ ਰਸਤੇ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਸੀ ਵੀ ਇੱਥੇ ਤਾਂ ਨਹੀਂ ਆਉਣੇ, ਪਰ ਇਹ ਨਹੀਂ ਸੀ ਪਤਾ ਕਿ ਉੱਥੇ ਵੀ ਨਹੀਂ ਆਉਣੇ ਜਾ ਕੇ। ਬਾਕੀ ਦੇਖਦੇ ਆ, ਤੁਹਾਨੂੰ ਦੱਸਦੇ ਆ।
ਪਹਿਲਾਂ ਕਾਫੀ ਜ਼ਿਆਦਾ ਉਤਰਾਈ ਸੀਗੀ, ਹੁਣ ਫਿਰ ਇੱਕੋ ਹੀ ਦਮ ਟੱਕਰ ਦੀ ਚੜ੍ਹਾਈ ਸੀ। ਸਾਹੋਂ ਸਾਹ ਹੋ ਗਏ ਨੇ ਜਵਾਨ ਮੁੰਡੇ ਪੰਜਾਬ ਦੇ। ਹੁਣ ਫੇਰ ਉਤਰਾਈ ਆ ਥੋੜੀ ਜੀ। ਮਤਲਬ ਐਵੇਂ ਹੀ ਆ, ਉਤਾਰ ਚੜਾਵ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ ਤੇ ਸਫ਼ਰ 'ਚ ਵੀ ਚੱਲਦੇ ਰਹਿਣੇ ਆ। ਜੁੜੇ ਰਹੋ ਤੁਸੀਂ। ਆਹ ਦੇਖੋ ਵਿਊ ਇੱਥੇ ਦੋਸਤੋ, ਹਵਾ ਵਧੀਆ ਹੈ ਇੱਥੇ, ਥੋੜਾ ਜਿਹਾ ਮੌਸਮ ਵਧੀਆ ਹੈ, ਨੀਚੇ ਠੰਡਾ ਪਾਣੀ ਹੈ। ਦਿਲ ਤਾਂ ਮੇਰਾ ਕਰ ਰਿਹਾ ਵੀ ਜਾ ਕੇ ਨਹਾ ਲਵਾਂ ਕਿਰਾ, ਪਰ ਐਂ ਆ ਵੀ ਹਲੇ ਉਹ ਪਾਣੀ ਦੇ ਲੈਵਲ ਤੇ ਵੀ ਆਵਾਂਗੇ ਅੱਗੇ ਨਾ, ਰਸਤੇ 'ਚ ਜਾ ਕੇ ਪੁਲ ਆਉਂਦਾ, ਉਹ ਪੁਲ ਕ੍ਰਾਸ ਕਰਨਾ ਆਪਾਂ, ਉਹ ਨਾ ਪਹਾੜੀਆਂ ਦੇ ਵਿਚਾਲੇ ਜੇ ਹੈ। ਕਿਤੇ ਕਿਤੇ ਦਾ ਰਸਤਾ ਠੀਕ ਵੀ ਹੈ, ਮਤਲਬ ਜੇ ਐਵੇਂ ਜੇ ਹੋਵੇ ਕਿਤੇ, ਮਤਲਬ ਨਾ ਚੜ੍ਹਾਈ ਨਾ ਉਤਰਾਈ, ਫਿਰ ਇਹਨਾਂ ਬਾਡੀ ਦਾ ਜ਼ੋਰ ਨਹੀਂ ਲੱਗਦਾ, ਫਿਰ ਬੰਦਾ ਆਰਾਮ ਨਾਲ ਤੈਅ ਕਰ ਲੈਂਦਾ ਸਾਰਾ ਸਫ਼ਰ। ਪਰ ਜਿੱਥੇ ਕਈ ਵਾਰੀ ਹੁੰਦਾ ਵੀ ਚੜ੍ਹਾਈ ਹੈ, ਫਿਰ ਉੱਥੇ ਚੋਟੀ ਦੀ ਉਹ ਆਉਂਦੀ ਆ ਪੂਰੀ। ਹੁਣ ਉਹ ਪਿੱਛੇ ਜੇ ਜਦੋਂ ਅਸੀਂ ਹੁਣ ਕੁਝ ਖਾ ਪੀ ਕੇ ਤੁਰੇ ਆ, ਨਾਲ ਹੀ ਅਸੀਂ ਮੈਂ ਕਹਿੰਦਾ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਆਏ ਆ, ਫਿਰ ਨਾਲ ਇੱਕਦਮ ਚੋਟੀ ਦੀ ਚੜ੍ਹਾਈ ਸੀ ਆ। ਫੇਰ ਯਾਨੀ ਕਿ ਇੱਥੇ ਦੁਕਾਨਾਂ ਵਗੈਰਾ ਆਈਆਂ ਨੇ, ਯਾਨੀ ਕਿ ਇੱਥੇ ਕਿਲੋਮੀਟਰ ਪੂਰਾ ਹੋਇਆ ਦੁਬਾਰੇ,
ਚਲੋ।
ਹੈ ਨਾ भाई? ये जो पीछे वाली दुकानें हैं उससे यहाँ की कितनी दूरी है?
यहाँ से डेढ़ किलोमीटर।
वो पिछली वाली दुकानें डेढ़ किलोमीटर आ गए हमें।
ਨਹੀਂ, ਇੰਨਾ ਤਾਂ ਨਹੀਂ ਆ ਗਿਆ।
ਉਹ ਜਿਹੜਾ ਬਲੌਗ ਦੇਖਿਆ ਜਿਵੇਂ ਮੁੰਡਾ, ਉਹ 'ਚ ਦੱਸ ਰਿਹਾ ਸੀਗਾ ਵੀ ਤੁਹਾਨੂੰ ਇਹ ਕਿਲੋ ਕਿਲੋਮੀਟਰ ਦੀ ਦੂਰੀ ਤੇ ਹੀ ਮਿਲਣੀਆਂ ਨੇ, ਜ਼ਿਆਦਾ ਉਸ ਤੋਂ ਪਹਿਲਾਂ ਨਹੀਂ ਮਿਲਣੀਆਂ ਹੈਗੀਆਂ।
ਚਲੋ ਕਿਲੋਮੀਟਰ ਆ ਗਏ ਹੁਣ।
ਪਰ ਚਲੋ ਦੇਖਦੇ ਆ, ਪਰ ਐਂ ਅਸੀਂ ਸਾਨੂੰ ਲੱਗ ਸ਼ਾਮ ਤਾਂ ਹੋਈ ਜਾਣੀ ਆ, ਪਰ ਇਹ ਤਾਂ ਮਨ ਦੀ ਤਸੱਲੀ ਵਾਸਤੇ ਪੁੱਛੀਦਾ ਵੀ ਹਾਂ ਕਿਲੋਮੀਟਰ ਹੋ ਗਿਆ, ਕੁਛ ਹੋ ਗਿਆ ਆ। ਫਿਰ ਵਾਸ਼ਰੂਮ ਵਗੈਰਾ ਮਿਲ ਜਾਣੇ ਆ ਤੁਹਾਨੂੰ ਰਸਤੇ 'ਚ ਇੱਥੇ ਨਾਲ ਦੀ ਨਾਲ। ਜਿਵੇਂ ਕਿਸੇ ਨੂੰ ਕੋਈ ਪਾਣੀ ਕਿਸੇ ਕੋਲੇ ਹੈ ਨਹੀਂ, ਕਿਸੇ ਨੇ ਬਾਹਰੋਂ ਨਹੀਂ ਭਰਨਾ, ਤਾਂ ਇੱਥੋਂ ਇੱਥੋਂ ਮਿਲ ਜਾਂਦਾ, ਦੁਕਾਨਾਂ ਹੈਗੀਆਂ ਨੇ ਕਾਫੀ। ਮਤਲਬ ਕਾਫੀ ਜ਼ਿਆਦਾ ਟਰੈਕ ਹੈ ਜਿਹੜਾ ਤੁਹਾਡਾ, ਕਿਤੇ ਨਾ ਕਿਤੇ ਬਹੁਤ ਹੈਲਪ ਮਿਲ ਜਾਂਦੀ ਹੈ ਬੰਦੇ ਨੂੰ। ਤੇ ਬਾਕੀ ਹੁੰਦਾ ਤਾਂ ਦੇਖੋ ਹੌਸਲਾ ਹੀ ਹੈ, ਕਿਉਂਕਿ ਇੱਥੇ ਇੰਨੇ ਏਜ ਵਾਲੇ ਲੋਕ ਵੀ ਆਉਂਦੇ ਆ, ਬਜ਼ੁਰਗ ਆਉਂਦੇ ਆ, ਹਨਾ। ਮਤਲਬ ਜੇ ਅਸੀਂ ਮੇਰੇ ਵਰਗਾ ਆ ਕੇ ਇੱਥੇ ਹਾਰ ਮੰਨ ਜਾਂਦਾ, ਪਰ ਕਿਤੇ ਨਾ ਕਿਤੇ ਮੇਨ ਸਾਰੀ ਗੱਲ ਹੈ ਜਿਹੜੀ ਹੌਸਲੇ ਦੀ ਹੈ ਤੇ ਮਾਈਂਡ ਸੈਟ ਦੀ ਹੈ। ਜੇ ਤੁਸੀਂ ਧਾਰ ਕੇ ਚੱਲੇ ਹੋਏ ਹੋ, ਫਿਰ ਮੈਨੂੰ ਨਹੀਂ ਲੱਗਦਾ ਵੀ ਹਾਂ ਸਰੀਰ ਦੀ ਥਕਾਵਟ ਹੈ ਕੁਛ, ਫਿਰ ਬਹੁਤ ਛੋਟੀਆਂ ਚੀਜ਼ਾਂ ਰਹਿ ਜਾਂਦੀਆਂ ਨੇ। ਇੱਧਰ ਨਾਲ ਨਾਲ ਨਦੀ ਚੱਲੀ ਜਾਂਦੀ ਹੈ। ਪਹਿਲਾਂ ਗੁਰਦੁਆਰੇ ਹਾਲ ਹੁਣੇ ਬਾਈ ਦੱਸ ਰਿਹਾ, ਕਹਿੰਦਾ ਇਹ ਖੱਚਰ ਤੋਂ ਗਿਰ ਗਏ, ਲੇਡੀਜ਼ ਸੀਗੇ ਪਿੱਛੇ ਬੈਠੇ, ਜਵਾਕ ਵੀ ਸੀ ਵੀ ਨਾਲ ਕੋਈ?
ਨਹੀਂ ਨਹੀਂ, ਇਕੱਲੇ ਲੇਡੀਜ਼ ਸੀ।
ਉਹ ਇਕੱਲੇ ਸੀਗੇ, ਸੱਟ ਲੱਗ ਗਈ ਉਹਨਾਂ ਦੇ।
ਇਹ ਵੀ ਧੱਕਾ ਕਰਦੇ ਨੇ, ਇਹ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਆ। ਇਹਨਾਂ ਦੇ ਖੱਚਰਾਂ ਦੇ ਦੋ ਦੋ ਤਿੰਨ ਤਿੰਨ ਗੇੜੇ ਲਵਾਉਂਦੇ ਆ, ਇਹਨਾਂ 'ਚ ਵੀ ਅਕਸਰ ਨੂੰ ਜਾਣ। ਤੁਸੀਂ ਗਿਰੇ ਸੀਗੇ, ਲੱਗੀ ਤਾਂ ਨਹੀਂ ਤੁਹਾਡੇ?
ਨਹੀਂ ਨਹੀਂ, ਬਚ ਗਈ ਮੈਂ, ਪੈਰ ਕੱਢ ਹੀ ਲਿਆ ਉਹਦਾ।
ਧਿਆਨ ਨਾਲ, ਧਿਆਨ ਨਾਲ। ਤੁਸੀਂ ਜਾ ਰਹੇ ਹੋ, ਦਰਸ਼ਨ ਕਰੇ ਤੁਸੀਂ?
ਹਾਂਜੀ, ਇਸੇ ਕਰਕੇ ਵਾਪਸੀ ਆਏ ਆ।
ਤਾਂ ਤੁਸੀਂ ਆਰਾਮ ਨਾਲ ਇਦਾਂ ਹੀ ਚੱਲ ਜਾਓ, ਆਰਾਮ ਨਾਲ ਚੱਲੋ ਭਾਈ, ਆਰਾਮ ਨਾਲ। ਇਹ ਤਾਂ ਤੁਸੀਂ ਨਾ ਹੀ ਲਓ ਯਾਰ, ਕਿਉਂਕਿ ਇਹ ਹੈ ਦੋ ਦੋ ਤਿੰਨ ਤਿੰਨ ਗੇੜੇ ਲਵਾਉਂਦੇ ਆ। ਇਹਨਾਂ ਦੇ ਵੀ ਜਾਨਵਰਾਂ ਦੇ ਭਾਈ ਇਹ ਵੀ ਥੱਕ ਜਾਂਦੇ ਆ, ਇਹਨਾਂ 'ਚ ਵੀ ਜਾਨ ਹੈ ਅਕਸਰ ਨੂੰ। ਹੁਣ ਉਹ ਡਿੱਗ ਪਏ ਇੱਧਰਲੇ, ਸਗੋਂ ਕਿਨਾਰੇ ਤੇ ਨਹੀਂ ਸੀਗੇ, ਨੀਚੇ ਜਾਂਦੇ ਫਿਰ ਸਿੱਧਾ। ਸੋ ਇਹੋ ਜਿਹਾ ਕੋਈ ਨੁਕਸਾਨ ਨਾ ਹੋਵੇ। ਉੱਪਰੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀਗੇ। ਸੋ ਜਿਹੜੇ ਉੱਪਰੋਂ ਆ ਰਹੇ ਆ ਉਹਨਾਂ ਨੂੰ ਤਾਂ ਮੇਰੀ ਇੱਕੋ ਹੀ ਸਲਾਹ, ਤੁਸੀਂ ਹੌਲੀ ਹੌਲੀ ਕਰਕੇ ਆਰਾਮ ਨਾਲ ਉਤਰ ਜਾਓ, ਚਾਹੇ ਇੱਕ ਦਿਨ ਰੁਕ ਕੇ ਅਗਲੇ ਦਿਨ ਆ ਜਾਓ ਉੱਥੇ। ਪਰ ਹੁਣ ਸੱਟ ਵੱਜ ਜਾਣੀ ਸੀਗੀ ਉਹਨਾਂ ਦੇ। ਆ ਦੇਖੋ ਯਾਰ ਵਿਊ, ਬਹੁਤ ਸੋਹਣਾ ਵਿਊ ਹੈ ਇੱਧਰ, ਜੰਨਤ ਹੈ ਪੂਰੀ। ਨੇਚਰ ਤਾਂ ਨੇਚਰ ਹੀ ਹੈ ਭਾਈ। ਜਦੋਂ ਕੁਦਰਤ ਨੂੰ ਇਨਸਾਨ ਦੀ ਇੱਕ ਜਿਹੜੀ ਸਭ ਤੋਂ ਜ਼ਿਆਦਾ ਮਾੜੀ ਗੱਲ ਹੈ, ਇਹ ਕੁਦਰਤ ਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਹੈ, ਜੋ ਕਿ ਬਹੁਤ ਗਲਤ ਹੈ ਤੇ ਨੁਕਸਾਨਦਾਇਕ ਵੀ ਹੈ, ਹਨਾ। ਜਿਹੜੀ ਕੁਦਰਤ ਹੈ ਇਹ ਅਚਰਜ ਹੈ, ਇਹਦੇ ਤੇ ਬੰਦੇ ਦਾ ਕੋਈ ਜ਼ੋਰ ਨਹੀਂ। ਸੋ ਬੰਦਾ ਚਲਾਵੇ ਵੀ ਨਾ, ਬੰਦੇ ਦੇ ਜੋ ਕੰਮ ਨੇ ਉਹੀ ਕਰ ਲਵੇ ਚੰਗਾ। ਕੁਦਰਤ ਦੇ ਕੰਮਾਂ 'ਚ ਪੈਰ ਫਸਾਉਣਾ ਬਹੁਤ ਗਲਤ ਗੱਲ ਹੈ।